ਇੱਕ ਕਬੱਡੀ ਬਾਕੀ ਹੈ ਦੋਨੋਂ ਟੀਮਾਂ ਦੇ ਵੱਲੋਂ। Makhan sandu ਮੱਖੀ ਕਲਾਂ ਵਾਲਾ, Makhan sandu ਮੱਖੀ ਕਲਾਂ ਵਾਲਾ ਕਬੱਡੀ ਪਾ ਕੇ ਵਾਪਸ ਆਇਆ, ਪੁਆਇੰਟ ਦਾ ਵਾਧਾ ਕਰਦਾ ਖਿਡਾਰੀ ਹੈ। ਇਹ ਪ੍ਰਭਜੋਤ ਸੰਧੂ ਸਿਰਨੀ ਵਾਲੇ ਦੇ ਪਿੰਡ ਦਾ ਮੁੰਡਾ ਹੈ। ਲਓ ਅਗਲੀ ਕਬੱਡੀ, ਕੋਈ ਘਰਿਆਲੇ ਵਾਲਾ ਜੱਗਾ ਕਹਿੰਦਾ ਹੈ, ਕੋਈ ਆਖਦਾ ਵੀ ਇਹ ਕੋਟੇ ਵਾਲਾ ਜੱਗਾ ਹੈ, ਪਰ ਇਹ ਹੁਣ ਮੇਰੇ ਵੀਰ ਮੈਲਬੌਰਨ ਵਾਲਾ ਜੱਗਾ ਬਣ ਗਿਆ, ਇੱਥੋਂ ਦਾ ਵਸਨੀਕ ਬਣ ਗਿਆ ਹੈ। ਲਓ ਕੋਟੇ ਵਾਲੇ ਜੱਗੇ ਦੀ ਕਬੱਡੀ ਹੈ, ਚਾਰ ਜਾਫੀ।
ਮੇਰੇ ਵੀਰੋ, ਬਾਬੇ ਜਗਤਾਰ ਹਵਾਰੇ ਵਾਲੇ ਪੱਟੀਆਂ ਕੱਲ ਉਹਨਾਂ ਦਾ ਜਨਮ ਦਿਨ ਸੀਗਾ। ਕੌਮੀ ਇਨਸਾਫ ਮੋਰਚੇ ਵਿੱਚ ਅੱਜ ਸਮੁੱਚੀ ਸੰਗਤ ਨੂੰ ਫਤਿਹ ਆਈ ਹੈ ਮੇਰੇ ਪੰਜਾਬੀ ਵੀਰੋ। ਔਰ ਜੱਗਾ ਜੱਗਾ ਕੋਟੇ ਵਾਲਾ, ਪਰ ਫੁੱਲਾ ਫੁੱਲਾ।
ਸਿਰੇ ਦਾ ਜੱਫਾ ਆਓ ਮੇਰੇ ਵੀਰੋ, ਸਿਰੇ ਦਾ ਜੱਫਾ ਲੱਗਣਾ ਸੀ ਜੇ ਲੱਗ ਜਾਂਦਾ ਹੈ, ਪਰ ਨਹੀਂ ਲੱਗਿਆ। ਗੱਲ ਤੇ ਸਾਰੀ ਜੇ ਤੇ ਖੜੀ ਹੈ, ਗੱਲ ਤੇ ਸਾਰੀ ਜੇ ਤੇ ਖੜੀ ਵਿਛੜਿਆ। ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ। ਜਿੰਨੀ ਵੀ ਸੰਗਤ ਪੁੱਜਦੀ ਜਾ ਰਹੀ ਹੈ, ਸਾਰਿਆਂ ਦਾ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ ਹੈ। ਬੋਲ ਪੰਜਾਬੀ ਤੋਂ ਸੋਨੀ ਢਿੱਲੋਂ ਹੋਣਾ ਦਾ, ਕਬੱਡੀ ਜੰਕਸ਼ਨ ਦਾ, ਲਾਈਵ ਦਾ ਤੇ ਨਾਲ 7 ਸੀਜ਼ ਦਾ। ਹਾਂਜੀ ਬਾਜਾ ਖਾਨਾ ਸਾਹਿਬ,
ਬਿੱਟੂ ਦੁਗਾਲ ਕਬੱਡੀ ਕਲੱਬ ਦੇ ਨੰਬਰ ਨੇ 11। ਕੋਲੇ ਸਾਹਿਬ, ਬਾਬਾ ਬੰਦਾ ਸਿੰਘ ਬਹਾਦਰ ਕਲੱਬ ਦੇ ਨੰਬਰ ਨੇ 19, 19 ਹੈ ਨਾ ਸੌਖਾ? 19 ਤੇ 11 ਦਾ ਅੰਕੜਾ ਚੱਲ ਰਿਹਾ ਹੈ। ਪਹਿਲੇ ਹਾਫ ਦੀ ਖੇਡ, ਦੂਸਰੇ ਹਾਫ ਦਾ ਪਹਿਲਾ ਨੰਬਰ ਪਿੰਨੀ ਪਟਾਰੇ ਵਾਲੇ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਬੁਰਜ ਲੱਟਾਂ ਵਾਲਾ, ਉਹ ਗਦਰੀ ਬਾਬਿਆਂ ਦੀ ਧਰਤੀ ਦਾ ਮੁੰਡਾ, ਜ਼ਿਲ੍ਹੇ ਲੁਧਿਆਣੇ ਵਾਲਾ ਹੈ, ਕਬੱਡੀ ਪਾ ਰਿਹਾ ਹੈ। ਹੁਣ ਚਾਰ ਜਾਫੀ ਚੜ੍ਹਦੀ ਜਵਾਨੀ, ਤਿੰਨ ਮਾਨੇ, ਚੌਥਾ ਗਿਆਨੀ, ਪਰ ਟੱਕਰ ਮੇਰੇ ਪੰਜਾਬੀ ਵੀਰੋ ਮਾਲ ਭੜਕਾ ਵਾਲੇ ਭੁੰਡੀ ਦੇ ਨਾਲ ਹੈ। ਨੰਬਰ ਧਾਵੀ ਦਾ ਹੈ।
ਨੰਬਰ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਕੋਟੇ ਵਾਲਾ ਜੱਗਾ ਕਬੱਡੀ ਤੇ ਚਾਰ ਨੇ। ਪਰਲੀ ਕੰਨੀ ਤੇ ਸ਼ੂਸ਼ਕ ਦਾ ਫੂਲਾ, 2 ਨੰਬਰ ਤੇ ਵਿੱਕੀ, 2 ਨੰਬਰ ਤੇ ਦਵਿੰਦਰ ਕਮਾਲਪੁਰੀਆ ਤੇ ਅਰਲੀ ਕੰਨੀ ਤੇ ਭਿੰਡਰਾਂ ਵਾਲਾ ਸੁੱਖਾ। ਇਹ ਜਾਫ ਲਾਈਨ ਮੇਰੇ ਵੀਰੋ ਬਹੁਤ ਭੈੜੀ ਹੈ, ਇਹ ਕੁਝ ਵੀ ਕਰ ਜਾਂਦੀ ਹੈ, ਵੱਡੇ ਵੱਡੇ ਰੇਡਰਾਂ ਨੂੰ ਫੜ ਜਾਂਦੀ ਹੈ, ਕੁਝ ਵੀ ਕਰ ਜਾਂਦੀ ਹੈ। ਇਹ ਜਾਫ ਲਾਈਨ ਬਹੁਤ ਟੌਪ ਦੀ ਹੈ। ਲਓ ਕਿੰਦਾ ਫਤਨੀ ਵਾਲਾ ਕਬੱਡੀ ਪਾ ਰਿਹਾ ਹੈ। ਮੇਰੀ ਬੇਨਤੀ ਹੈ ਵੀ ਗਰਾਊਂਡ ਦੇ ਵਿੱਚ ਜਿਹੜੇ ਐਕਸਟਰਾ ਨੇ, ਜਿਨ੍ਹਾਂ ਦੀ ਕੋਈ ਡਿਊਟੀ ਨਹੀਂ, ਉਹ ਕਿਰਪਾ ਕਰਕੇ ਗਰਾਊਂਡ ਤੋਂ ਬਾਹਰ ਹੋਣ ਦੀ ਕਿਰਪਾਲਤਾ ਕਰਨ। ਦੋ ਦੋ ਬੰਦੇ ਗਰਾਊਂਡ ਦੇ ਵਿੱਚ ਰਹਿਣ ਦੋਨੋਂ ਟੀਮਾਂ ਦੇ। ਕਿੰਦਾ ਕਿੰਦਾ ਕਿੰਦਾ, Satnam ਤੇ ਕਿੰਦਾ, Satnam ਤੇ ਕਿੰਦਾ ਵਧਣੀ ਦੀ ਧਰਤੀ ਦਾ ਆਪਣੀ ਟੀਮ ਦੇ ਹਿੱਸੇ ਪੁਆਇੰਟ ਦਾ ਵਾਧਾ ਕਰ ਗਿਆ ਕਿ ਚਰਚਾ ਹੀ ਜਿਹਦਾ ਮਣੀ ਨਾਲ ਉਹ ਪ੍ਰੀਤ ਦਾ। ਮੱਖੀ ਕਲਾਂ ਪਿੰਡ ਮੁੰਡਾ ਬਿਕਰਮਜੀਤ ਦਾ, ਮੱਖੀ ਕਲਾਂ ਪਿੰਡ ਮੁੰਡਾ ਬਿਕਰਮਜੀਤ ਦਾ। ਜਾਫੀਆਂ 'ਚ ਗੱਲਾਂ ਹੁੰਦੀਆਂ ਵੀ ਇਹਨੂੰ ਔਖਾ ਏ ਗੁੱਟ ਫੜ ਕੇ ਰੱਖਣਾ, ਚੱਲ ਓਏ ਕਬੱਡੀ ਪਾ ਦੇ ਮੱਖਣਾ, ਚੱਲ ਓਏ ਕਬੱਡੀ ਪੁੱਤ ਪਾ ਦੇ ਮੱਖਣਾ। ਇਹ Makhan sandu ਹੈ, ਮੱਖੀ ਕਲਾਂ ਵਾਲਾ, ਮਾਝੇ ਦੀ ਧਰਤੀ ਹੈ ਮੇਰੇ ਵੀਰੋ। ਆ ਵੀ ਮਾਝੇ ਵਾਲਾ ਹੈ, ਹੁਣ ਤੇ ਮਾਝੇ ਵਾਲਾ ਮਾਝੇ ਵਾਲਾ ਹੋਈ ਪਈ ਹੈ। ਬਾਜਾ ਖਾਨਾ ਸਾਹਿਬ, ਮਾਝੇ ਵਾਲਾ ਮਾਝੇ ਵਾਲਾ ਹੋਈ ਪਈ ਹੈ।
ਮਾਝੇ ਵਾਲਾ ਮਾਝੇ ਵਾਲਾ ਹੋਈ ਪਈ ਹੈ। ਇਹ ਹੋਣੀ ਹੈ। 20 ਸਾਲ ਬਰਾਤਾਂ ਨਹੀਂ ਚੜੀਆਂ ਮਾਝੇ ਚ ਮਿਲੇਗੀ।
84 ਦਾ ਇਤਿਹਾਸ ਪੜ੍ਹ ਕੇ ਵੇਖੋ ਕਦੇ ਮਾਝੇ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ। ਇਹ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨ ਮੁਬਾਰਕ ਧਰਤੀ ਹੈ। ਔਰ ਸਾਹਮਣੇ ਇੱਕ ਪਾਸੇ ਮੁੰਡਾ ਕਹਿੰਦੇ ਦੁਆਬੇ ਵਾਲਾ, ਵਾਹਿਗੁਰੂ ਵਾਹਿਗੁਰੂ, ਪਰ ਅਨੂ ਬੁੱਢੇ ਠੇ ਵਾਲਾ ਇੱਕ ਤਗੜਾ ਨੰਬਰ ਜੋੜਦਾ ਹੋਇਆ ਕਿ ਰੰਗ ਬੜੇ ਨੇ ਪਤਾ ਨਹੀਂ ਰੱਬਾ ਤੇਰੇ ਰੰਗ ਦਾ, ਬੰਦੀ ਸਿੰਘਾਂ ਦੀ ਰਿਹਾਈ ਪੰਜਾਬ ਮੰਗਦਾ। ਬੰਦੀ ਸਿੰਘਾਂ ਦੇ ਹੱਕ ਵਿੱਚ ਵੀ ਮੋਰਚਾ ਲੱਗਿਆ, ਪਰ ਪਿੰਨੀ ਪਤਾਰੇ ਵਾਲਾ ਭਿੰਡਰਾਂ ਵਾਲਾ ਸੁੱਠਾ ਹੈ। ਆ ਮੇਰੇ ਪੰਜਾਬੀ ਵੀਰੋ, ਕਿ ਲੱਗਿਆ ਜੰਗਾਲ ਅਣਖਾਂ ਨੂੰ ਜਵਾਨੀ ਖੁਰਕੀ ਟੀਕੇ ਲਾ ਕੇ, ਚਿੱਟੇ ਦਾ ਵਗਦਾ ਦਰਿਆ ਗੁਲਾਮੀ ਕਰਦੇ ਪੱਗਾਂ ਲਾਹ ਕੇ, ਮੁੜ ਕੇ ਫੇਰ ਪੰਜਾਬ ਉਸਰਦਾ ਤਖਤਾਂ ਤੋਂ ਖੁੱਲ ਗਏ ਤਾਲਾ, ਮੈਂ ਸੱਜੇ ਹੱਥ ਨਾਲ ਤੁਰਨਾ ਮੁੜਿਆ ਵੇ ਭਿੰਡਰਾਂ ਵਾਲਾ, ਪਰ ਦੁੱਗਾਂ ਵਾਲਾ ਖੁਸ਼ੀ ਬੁਰਜ ਲੱਟਾਂ ਵਾਲੇ ਨੂੰ ਜੱਫਾ ਲਾ ਕੇ ਧੰਨ ਧੰਨ ਕਰਵਾ ਗਿਆ ਮੇਰੇ ਪੰਜਾਬੀ ਵੀਰੋ। ਔਰ ਸਾਹਮਣੇ Jagga kotte wala ਸਿੰਘ ਸਰਦਾਰ ਰੇਡ ਪਾਉਣ ਲਈ ਵਧਿਆ ਹੋਇਆ ਹੈ।
Jagga kotte wala ਸਿੰਘ ਸਰਦਾਰ, ਥੋੜੇ ਖਿਡਾਰੀ ਨੇ ਜਿਨ੍ਹਾਂ ਨੇ ਮੇਰੇ ਵੀਰੋ ਸੰਪੂਰਨ ਸਿੱਖੀ ਸਾਂਭੀ ਹੋਈ ਹੈ। ਬਾਜਾਖਾਨਾ ਸਾਹਿਬ ਨੇ ਆਖਿਆ ਵੀ ਸਿੰਘ ਸਰਦਾਰ, ਸਿੰਘ ਸਰਦਾਰ, ਜੇ ਪੂਰਾ ਸਿੱਖ ਨਾ ਹੁੰਦਾ ਤੇ ਸ਼ਾਇਦ ਕਹਿਣਾ ਸੀ। ਕਬੱਡੀ ਪਾ ਰਿਹਾ ਕੋਟੇ ਵਾਲਾ ਜੱਗਾ, ਪੂਰੇ ਤੌਰ ਤੇ ਸਿੱਖੀ ਸਾਂਭੀ ਹੋਈ ਹੈ, ਦਾੜਾ ਵੀ ਪ੍ਰਕਾਸ਼ ਹੈ, ਜੂੜੇ ਤੇ ਬੰਨਿਆ ਚਿੱਟਾ ਰੁਮਾਲ ਹੈ। ਬੱਧਨੀ ਵਾਲਾ ਕਿੰਦਾ ਗਰਾਊਂਡਾਂ 'ਚ ਕਰਦਾ ਕਮਾਲ ਹੈ, ਮਾੜੇ ਸਮੇਂ ਤੋਂ ਬਾਅਦ ਫੇਰ ਪੈਣੀ ਧਮਾਲ ਹੈ। ਦੁਕਾਨਾਂ ਖੁਸ਼ੀ ਇੱਕ ਪਾਸੇ ਤਿਆਰ ਹੈ, ਨਾਲ Siche ਵਾਲੀਆ ਵਾਹਿਗੁਰੂ ਹੈ ਤੇ ਨਾਲ ਘੋਂਡੀ ਮਲਪੁਰ ਅੜਕਾਂ ਵਾਲਾ। ਸੱਚੀ ਬੋਲੀ ਬੋਲੀ ਹੈ ਦੁੱਗਾਂ ਵਾਲੇ ਨੇ ਵੀ ਟੱਚ ਮੇਰੇ ਪੈਰ ਤੇ ਲੱਗਿਆ, ਪਰ ਟੱਚ ਮੇਰੇ ਪੈਰ ਤੇ ਲੱਗਿਆ। Makhan sandu ਮੱਖੀ ਕਲਾਂ ਵਾਲਾ ਮੇਰੇ ਵੀਰੋ ਕਬੱਡੀ ਪਾ ਕੇ ਵਾਪਸ ਆਇਆ ਹੈ। ਮੱਖੀ ਹੱਥ ਖੜਾ ਕਰਦੇ ਵੀ ਜੇ ਪਹਿਲਾ ਟਰੈਕਟਰ ਜਿਹੜਾ ਮਾਝੇ 'ਚ ਲੈ ਕੇ ਗਿਆ ਉਹ ਤੂੰ ਹੈ ਨੌਜਵਾਨਾ। ਸਭ ਤੋਂ ਪਹਿਲਾ ਟਰੈਕਟਰ ਮਾਝੇ ਦੇ ਵਿੱਚ Makhan sandu ਨੇ ਜਿੱਤ ਕੇ ਮੇਰੇ ਵੀਰੋ ਮਾਝੇ ਦੀਆਂ ਗਲੀਆਂ ਦੇ ਵਿੱਚ ਵਾੜਿਆ। ਪਰ ਦੂਜੇ ਪਾਸੇ ਇੱਕ ਦਵੇ ਖਜ਼ਾਨੀ ਦੂਜਾ ਜੱਫਾ ਲਾਉਂਦਾ ਏ, ਕੋਈ ਫੜ ਕੇ ਗੁੱਟ ਨੰਬਰ ਗੋਵਣ ਕਰਾਉਂਦਾ ਏ।
ਹੁਣ ਕੀ ਫੈਸਲਾ?
ਵੱਖੋ ਵੱਖ ਨੇ ਦਾਅ ਪੇਚ ਇਹਨਾਂ ਭਲਵਾਨਾਂ ਦੇ, ਡੌਲਿਆਂ ਉੱਤੇ ਚੱਲਦੀ ਦੇਖੀ ਰੇਲ ਜਵਾਨਾਂ ਦੇ। ਪਤਾਰੇ ਦੇ ਪਿੰਨੀ ਨੇ ਕਬੱਡੀ ਪਾ ਦਿੱਤੀ ਹੈ।
ਲਓ, ਪਤਾਰੇ ਵਾਲੇ ਪਿੰਡ ਨੇ ਕਬੱਡੀ ਪਾਈ ਹੈ। ਮੈਨੂੰ ਲੱਗਦਾ ਵੀ ਰਾਸ਼ਨ ਪਾਣੀ ਲੈ ਕੇ ਆਹ ਦੂਸਰੇ ਪਾਸੇ ਸ਼ੁਸ਼ਾ ਤੇ ਜਰਦੇ ਲਾਉਣੇ, ਆਦਤ ਛੱਡ ਦੇ ਗੱਪਾਂ ਦੀ, ਹੁਣ ਤੋਂ ਡੰਡ ਬੈਠਕਾਂ ਲਾ ਲੈ, ਕੌਡੀ ਹੋ ਗਈ ਲੱਖਾਂ ਦੀ, ਲੱਖਾਂ ਦੀ ਨਹੀਂ ਹੁਣ ਤੇ ਕਰੋੜਾਂ ਦੀ ਹੈ, ਡਾਲਰਾਂ ਵਾਂਗੂ ਮੀਂਹ ਵਰਦਾ ਮੇਰੇ ਪੰਜਾਬੀ ਵੀਰੋ। ਅਨੂ ਬੁੱਢੇ ਠੇ ਵਾਲਾ ਤਿਆਰ ਬਰ ਤਿਆਰ ਹੈ ਕਿ 30 ਸਕਿੰਟਾਂ ਵਿੱਚ $3000 ਦੱਸੋ ਕਿਹੜਾ ਕਮਾਈ ਕਰਦਾ।
ਕੋਈ ਗੱਲ ਨਹੀਂ ਅਣੂ ਦੁੱਗਾ ਵਾਲਾ ਇੱਕ ਸਕਿੰਟ ਦੇ ਆਰਡਰ
ਏ ਬੱਲੇ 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 ਬੱਲੇ, ਭੁੰਡੀ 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 ਧੰਨ ਤੇਰਾ ਕਮਾਏ।
ਨਹੀਂ ਆ ਮੇਰਾ ਸਿਰਾ ਮੇਰੇ ਵੀਰੋ, ਮੈਨੂੰ ਪਤਾ ਸੀ ਦੁੱਗਾ ਵਾਲਿਆ ਵੀ ਤੂੰ ਕਿਹੜੀ ਝਾਕ ਤੇ ਸੀ ਉੱਥੇ।
ਵਾਹ ਵਾਹ!
ਇੱਕ ਸਕਿੰਟ ਦੇ ਵਿੱਚ ਵੀ ਅੰਬੇ ਨੂੰ ਜੱਫਾ ਲਾਇਆ ਸੀਗਾ ਦੁੱਗਾ ਨੇ ਨਿਊਜ਼ੀਲੈਂਡ ਦੇ ਵਿੱਚ, ਤੇ ਪਿਛਲੇ ਮੇਲੇ ਤੇ ਫੌਜੀ ਨੇ ਵੀ ਲਾਇਆ। ਅੱਜ ਵੀ ਵੱਖਰੇ ਰਿਕਾਰਡ ਬਣਨੇ ਸੀਗੇ। ਲਓ ਕਬੱਡੀ ਮੈਦਾਨ ਦੇ ਵਿੱਚ ਹੈ ਜੂੜੇ ਤੇ ਰੁਮਾਲ, ਪਰ ਅੱਜ ਮੁੰਡਿਆਂ ਦਾ ਸਮਾਂ, ਆਓ ਮੁੰਡਿਆਂ ਦਾ ਸਮਾਂ, ਰੇਡ ਤੇ ਮੁੰਡਾ ਨਵਾਂ, ਮੁੰਡਿਆਂ ਦਾ ਸਮਾਂ, ਰੇਡ ਤੇ ਮੁੰਡਾ ਨਵਾਂ।
ਬਾਬਾ ਬੰਦਾ ਸਿੰਘ ਬਹਾਦਰ।
ਬਾਜਾ ਖਾਨਾ ਸਾਹਿਬ, ਮੁੰਡੇ ਦਾ ਨਾਮ ਪੁੱਛੋ, ਮੈਨੂੰ ਲੱਗਦਾ ਵੀ ਲਾਲੋ ਵਿਚਾਰਾ ਪਿੰਡ ਹੈ ਸ਼ਾਇਦ।
ਬਸੀ ਸਿੰਘ ਸਾਹਿਬ।
ਰਾਣਾ ਨਾਮ ਹੈ, ਰਾਣਾ ਨਾਮ ਹੈ ਮੇਰੇ ਵੀਰੋ, ਰਾਣਾ ਰਾਣਾ ਹੋ ਗਈ ਹੈ, ਰਾਣਾ ਰਾਣਾ ਹੋ ਗਈ।
ਰਾਣਾ। ਇਹ ਬਾਬਾ ਬੰਦਾ ਸਿੰਘ ਬਹਾਦਰ ਸਾਡੇ ਮੇਨ ਸਪਾਂਸਰ ਨੇ, ਮਨੁ ਸੁਰਿੰਦਰ ਖਹਿਰਾ ਤੇ ਉਹਨਾਂ ਦੇ ਨਾਲ ਸਾਡੇ ਪ੍ਰਭ ਰੰਧਾਵਾ। ਸੋ ਸਾਰੇ ਜਿੰਨੇ ਵੀ ਵੀਰ ਸਪਾਂਸਰ ਕਰ ਰਹੇ, ਸਾਡਾ ਕਬੱਡੀ ਦਾ ਸਟਾਰ ਬਣੇ। ਇਹ ਸੁੱਖੇ ਭਿੰਡਰਾਂ ਵਾਲੇ ਨੇ ਕੋਸ਼ਿਸ਼ ਕੀਤੀ ਹੈ। ਇੱਕ ਸੁੱਖਾ ਮੇਰੇ ਵੀਰੇ ਭੰਡਾਰ ਗੋਡੇ ਵਾਲਾ ਪ੍ਰਸਿੱਧ ਹੈ, ਪਰ ਆਹ ਕਹਿੰਦੇ ਖੱਤਰੀ ਬਾਬਿਆਂ ਦੀ ਧਰਤੀ ਦਾ, ਸ਼ਹੀਦਾਂ ਦੀ ਧਰਤੀ ਦਾ, ਇਹ ਲੁਧਿਆਣੇ ਜ਼ਿਲ੍ਹੇ ਦਾ ਤੇ ਜਲੇਟਾਂ ਦਾ ਰਵੀ ਕਬੱਡੀ ਪਾ ਰਿਹਾ। ਚਲੋ ਬੱਚੇ, ਆਹ ਕਹਿੰਦੇ ਨਵੇਂ ਸ਼ਹਿਰ ਵਾਲਾ ਮੇਰੇ ਵੀਰੋ, ਮੱਲਪੁਰ ਹਲਕਾ ਪਿੰਡ ਹੈ, ਭੁੰਦੀ ਨਾਮ ਹੈ, ਭੁੰਦੀ ਨੇ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਆਹ ਮਾਝੇ ਦਾ ਧੰਨ ਧੰਨ ਬਾਬਾ ਬੁੱਢਾ ਸਾਹਿਬ, ਪੀਰ ਬਾਬਾ ਬੁੱਢਾ ਸਾਹਿਬ ਗੁਰੂ ਘਰ ਸ਼ੋਭਿਤ ਹੈ।
ਐਕਸ਼ਨ ਜਿਹਾ ਹੋ ਜੇ ਨਾ ਤੇ ਸਵਾਦ ਹੀ ਉਹ ਐਕਸ਼ਨ ਦੇ ਨਾਲ ਆਉਣਾ। ਚੋਪੜਾ, ਚਾਰ ਜਾਫੀ ਤਿਆਰ ਨੇ, ਚਾਰਾਂ ਦੇ ਵਿੱਚੋਂ Siche ਵਾਲਿਆ ਵਾਹਿਗੁਰੂ ਟੁੱਟ ਕੇ ਲੱਗ ਗਿਆ, ਪਰ ਦੂਜੇ ਪਾਸੇ ਗੁੱਟ ਫੜਿਆ ਗਿਆ। ਹੁਣ ਕਲਾਵਾ ਭਰਿਆ ਗਿਆ, ਲੱਤ ਲੱਗ ਗਈ ਹੈ, ਲੱਗਿਆ ਪਿਆ ਜ਼ੋਰ, ਲੱਗਿਆ ਪਿਆ ਜ਼ੋਰ, ਲੱਗਿਆ ਪਿਆ ਜ਼ੋਰ, ਲੱਗਿਆ ਪਿਆ ਜ਼ੋਰ। ਜ਼ੋਰ ਬੇਸ਼ਰਮ ਹੁੰਦਾ ਤੇ ਆਪਣੀ ਕਹਾਣੀ ਰਚ ਜਾਂਦਾ। ਨਤੀਜਾ ਤੁਹਾਡੇ ਸਾਹਮਣੇ ਹੈ, ਨਤੀਜਾ ਤੁਹਾਡੇ ਸਾਹਮਣੇ ਹੈ। ਪਤਾਰੇ ਵਾਲਾ ਪਿੰਨੀ ਆ ਗਿਆ ਮੇਰੇ ਵੀਰੋ।
ਪਿੰਨੀ ਆ ਗਿਆ, ਪਿੰਨੀ ਪਟਾ ਜੀਰਾ ਵਾਲਾ ਨਹੀਂ ਹੈ, 98 ਮੋਟਰਸਾਈਕਲ ਜਿੱਤੇ ਹੈ Khushidugganwala ਨੇ। ਪਰ ਆਹ ਮੁੰਡਿਆ ਫੇਰ ਫੇਰ ਕੇ ਕਬੱਡੀਆਂ ਪਾਵਾਂ। ਇਹ Makhan sandu ਹੈ, ਭਿੰਡਰਾਂ ਵਾਲਾ ਸੁੱਖਾ ਹੈ ਕਿ 10 ਪਿਤਾ ਦਾ ਪੁੱਤ ਸੀ ਤੇ ਪਿੰਡ ਸੀ ਉਹਦਾ ਰੋਡੇ, ਗਲ 'ਚ ਗਾਤਰਾ ਪੇੜ ਸ਼ਹਿਰਾ, ਪਾਉਂਦਾ ਸੀ ਪਿਸਟਲ ਮੋਢੇ, ਗਰਜ ਸ਼ੇਰ ਦੀ ਸੁਣ ਕੇ ਛਿੜਦਾ ਸੀ ਗਿੱਦੜਾਂ ਨੂੰ ਪਾਲਾ। ਮੈਂ ਸੱਜੇ ਹੱਥ ਨਾਲ ਤੁਰਨਾ, ਮੁੜਿਆ ਵੇ ਭਿੰਡਰਾਂ ਵਾਲਾ, ਮੁੜਿਆ ਵੇ ਭਿੰਡਰਾਂ ਵਾਲਾ। ਸੰਤਾਂ ਦੀਆਂ ਤਸਵੀਰਾਂ ਮੇਰੇ ਵੀ ਬੜੀਆਂ ਸੋਹਣੀਆਂ ਲੱਗੀਆਂ ਹੋਈਆਂ। ਆਹ ਮੇਰੇ ਪੰਜਾਬੀ ਦੇ ਮੈਦਾਨ ਦੇ ਵਿੱਚ ਆਹ ਬੁੱਢੇ ਥੇ ਵਾਲੇ ਨੇ ਕਬੱਡੀ ਪਾਈ ਹੈ। ਚੌਂ ਜਾਫੀ ਵਿੱਚ ਵਾਹਿਗੁਰੂ ਸੀਚੇ ਵਾਲੀ ਹੈ, ਚੁੰਬੜ ਗਿਆ ਕਹਿ ਕੇ ਵਾਹਿਗੁਰੂ ਨਹੀਂ ਉਹ ਰੀਸਾਂ ਹੈ, ਪਰ ਪੁਆਇੰਟ, ਇਹ ਪੁਆਇੰਟ ਵਾਹਿਗੁਰੂ ਸੀਚੇ ਵਾਲੇ ਨੇ ਆਪਣੀ ਟੀਮ ਨੂੰ ਜੋੜ ਦਿੱਤਾ ਹੈ।
ਜੋੜ ਦਿੱਤਾ। ਪਤਾਰਾ ਪਿੰਡ ਹੈ ਪਿੰਨੀ ਦਾ, ਬਿਲਕੁਲ ਜਲੰਧਰ ਜ਼ਿਲ੍ਹੇ ਦੇ ਕੋਲ ਪੈ ਜਾਂਦਾ ਮੇਰੇ।
ਵੀਰੋ, ਹੁਣ ਤੇ ਪੁਤਾਰੇ ਦੀ ਜ਼ਮੀਨ ਵੀ ਜਲੰਧਰ ਦੇ ਵਿੱਚ ਆਉਣ ਲੱਗੀ ਹੈ, ਕਰੋੜ ਕੁ ਨੂੰ ਕਿੱਲਾ ਤੇ ਹੋ ਗਿਆ। ਪਰ ਦੂਜੇ ਪਾਸੇ ਮੁੰਡਾ ਲੱਤਾਂ ਨੂੰ ਬਹੁਤ ਸੋਹਣਾ ਆਇਆ, ਇਹ ਸ਼ੂਸ਼ਕ ਦਾ ਫੂਲਾ ਹੈ, ਪਰ ਪੁਆਇੰਟ ਪਤਾਰੇ ਦੇ ਪਿੰਨੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਇੱਕ ਪਾਸੇ ਟੀਮ ਬਿੱਟੂ ਦਗਾਲ ਕਬੱਡੀ ਕਲੱਬ ਹੈ, ਰਾਮਦੀਪ ਹੁਣਾਂ ਦੀ, ਰਣਦੀਪ ਹੁਣਾਂ ਦਾ ਬਹੁਤ ਵੱਡਾ ਯੋਗਦਾਨ, ਬਿੱਕ ਬੇਕਰ ਦਾ, ਬੱਬੂ ਗਾਲਬ ਦਾ, ਜਿੰਮੀ ਜਟਾਣੀ ਦਾ ਤੇ ਮੰਨੇ ਹੁਣਾਂ ਦਾ, ਨਾਲ ਹਰਮਨ ਹੁੰਦਰ ਹੁਣਾਂ ਦਾ, ਭਰਾਵਾਂ ਦਾ ਧੰਨਵਾਦ ਹੈ। ਤੇ ਨਾਲ ਦੀ ਨਾਲ ਮੇਰੇ ਵੀਰੋ ਪਿੰਦੂ ਮੁਬਾਰਕਪੁਰੀਏ ਦਾ ਯੋਗਦਾਨ ਬਹੁਤ ਵੱਡਾ ਹੈ। ਅਜੇ ਚੌਧਰੀ ਹੁਣਾਂ ਦੀ ਟੀਮ ਹੈ, ਬਿੰਦੂ ਹੁਣਾਂ ਦੀ, ਵਿੱਕੀ ਚਾਚੇ ਹੁਣਾਂ ਦਾ, ਰੋਮੀ ਲਾਲਤੋਂ ਦਾ, ਅਵਤਾਰ ਬਾਈ ਹੁਣਾਂ ਦਾ ਵੱਡਾ ਯੋਗਦਾਨ, ਚੀਮੇ ਹੁਣਾਂ ਦਾ ਇਸ ਟੀਮ ਦੇ ਲਈ। ਸਾਰੇ ਭਰਾਵਾਂ ਦਾ, ਅਮਰਤ ਸੰਧੂ ਹੁਣਾਂ ਦਾ। ਕੋਟੇ ਵਾਲਾ ਜੱਗਾ ਆ ਗਿਆ, ਇੱਕ ਕੋਟੇ ਵਾਲਾ ਜੱਗਾ ਕਬੱਡੀ ਪਾ ਰਿਹਾ ਤੇ ਚਾਰਾਂ ਜਾਫੀਆਂ ਚੋਂ ਇਹਦਾ ਕਮਾਲਪੁਰਾ ਪਿੰਡ ਹੈ ਬਸੀਆਂ ਦੇ ਕੋਲੇ। ਮੇਰੇ ਵੀਰੋ, ਦਵਿੰਦਰ ਸਿੰਘ ਨੇ ਕੋਸ਼ਿਸ਼ ਕੀਤੀ ਹੈ। ਲਓ ਜਿਵੇਂ ਕਿੰਦਾ ਅੱਗੇ ਵਧਿਆ, ਬਸੰਤ ਘੋਲੀ ਵਾਲੇ ਸੁੱਖ ਨੇ ਗੋਡੀ ਲਾ ਕੇ ਫੋਟੋ ਖਿੱਚੀ ਹੈ ਚੋਬਰ ਦੀ, ਵੱਧ ਕੇ ਕਬੱਡੀ ਪਾ ਦਿੱਤੀ ਹੈ।
ਵੱਧ ਕੇ ਕਬੱਡੀ ਪਾਈ ਹੈ ਸੁਖ ਕੋਲੀਆ, ਪਰਮ ਸ਼ੇਰ ਗਿੱਲ, ਸੈਮ ਗਿੱਲ। ਉਧਰ ਕਹਿੰਦੇ ਸਾਡਾ ਵੀਰ ਮਣੀ ਖੋਖੋ ਵਾਲੀ ਹੈ, ਗੁਰਪ੍ਰੀਤ ਬਰਾੜ ਲੰਘਿਆ ਵੀ ਪੁੱਜਾ ਹੋਇਆ 7 ਸੀ ਤੇ। ਪਰ ਆ ਕਹਿੰਦੇ ਇੱਕ ਮੈਚ 27 27 ਜਫੇ ਲਾਉਣਾ ਬਦਲਿਆ ਕਹਿੰਦਾ ਦੁੱਗਾ ਵਾਲਾ, ਦੁੱਗਾ ਵਾਲਾ ਅੱਜ ਮੈਲਬਰਨ ਦੇ ਵਿੱਚ ਜੰਗ ਜੰਗ ਕਰਵਾਈ ਤੁਰਿਆ ਆਉਣਾ। ਇਹ ਖੁਸ਼ੀ ਹੈ, ਇਹ 98 ਮੋਟਰਸਾਈਕਲ ਜਿੱਤਿਆ ਖੁਸ਼ੀ 100 ਪੂਰਾ ਕਰਨਾ ਮਗਨ ਹੈ। ਆਓ ਪੰਜਾਬੀ ਵੀਰੋ, Makhan sandu ਕਬੱਡੀ ਪਾ ਰਿਹਾ ਹੈ। ਹੁਣ ਚਾਰ ਜਾਫੀਆਂ ਵਿੱਚੋਂ ਦੇਖਦਾ ਵੀ ਟੀਮ ਕਿਹੜੀ ਹੈ। ਆਓ ਨਾਮ ਦੇਖਦਾ ਫੂਲਾ ਹੈ, ਪਰ ਬਰਾਬਰ ਦੀ ਭਾਜੀ ਨਹੀਂ ਮੁੜੀ ਹੈ। ਨੰਬਰ ਧਾਵੀ ਦਾ ਹੈ ਕਿ ਕੀ ਉਹਦੇ 31 ਜਦੋਂ ਆਉਣ ਮੋੜਨੇ ਫੇਰ ਬੰਦਾ ਸਿੱਖਦਾ
ਰਿਕਾਰਡ ਤੋੜਨੇ, ਫੇਰ ਬੰਦਾ ਸਿੱਖ ਦਾ ਰਿਕਾਰਡ ਤੋੜਨੇ। ਰਿਕਾਰਡ ਤੋੜਨੇ ਵੀ ਵੱਡੀ ਗੱਲ ਹੈ ਮੇਰੇ ਵੀਰੋ, ਤੇ ਜਿਹੜਾ ਤੋੜ ਦਿੰਦਾ ਫਿਰ ਉਹਦਾ ਨਾਮ ਹੁੰਦਾ ਵੀ ਇਹਨੇ ਫਲਾਣੇ ਦਾ ਰਿਕਾਰਡ ਤੋੜਿਆ ਸੀਗਾ, ਇਹਨੇ ਫਲਾਣੇ ਦਾ ਰਿਕਾਰਡ ਤੋੜਿਆ ਸੀਗਾ। ਅਣੂ ਬੁੱਢੇ ਥੇ ਵਾਲਾ, ਚਾਰ ਜਾਫੀ ਤਿਆਰ ਨੇ। Siche ਵਾਲਿਆ ਵਾਹਿਗੁਰੂ ਇੱਕ ਕੰਨੀ ਤੇ ਆ ਦੁੱਗਾਂ ਵਾਲੇ ਖੁਸ਼ੀ ਦਾ ਸਾਧੂ Satnam ਹੈ ਮੇਰੇ ਵੀਰੋ। ਦੂਜੇ ਪਾਸੇ ਬੁੱਢੇ ਥੇ ਵਾਲਾ ਅਣੂ ਹੈ। ਲੱਗ ਗਿਆ ਜੱਫਾ ਤੇ ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜੀ ਨੇ ਸਾਰਾ ਕੁਝ ਤੱਕਿਆ। ਬਾਬੀ ਸਰਦੂਲ ਦਾ ਮੇਲਾ, ਪਾਲ ਭੰਗੂ ਹੋਣਾ ਦਾ, ਪਿੰਦੇ ਖਹਿਰੇ ਹੋਣਾ ਦਾ, ਪਤਾਰੇ ਦਾ ਪਿੰਨੀ ਹੈ।
ਚੜ ਗਿਆ ਨਸ਼ਾ।
ਇਹਦੀ ਆਸਟ੍ਰੇਲੀਆ ਦੇ ਘਰ ਘਰ ਵਿੱਚ ਗੱਲਾਂ ਨੇ ਵੀ ਮੁੰਡੇ ਦਾ ਸਰੀਰ, ਬਾਬੇ ਕਹਿੰਦੇ ਹੋਣੇ ਵੀ ਮੁੱਠੀ ਭਰ ਸਰੀਰ ਹੈ, ਪਰ ਮੱਲਾਂ ਵੱਡਿਆਂ ਵੱਡਿਆਂ ਦੇ ਕਬੱਡੀਆਂ ਪਾ ਜਾਂਦਾ ਹੈ। ਬੁਰਜ ਲੇਟਾਂ ਵਾਲਾ ਬਾਜੇ ਖਾਨੇ ਵਾਲਾ ਰਵੀ ਆ ਗਿਆ।
ਰਵੀ ਆ ਗਿਆ। ਸ਼ਹੀਦ ਕਰਤਾਰ ਸਿੰਘ ਮੇਰੇ ਵੀਰ ਸਰਾਭੇ ਦੇ ਇਲਾਕੇ ਦਾ, ਇਹ ਖੱਤਰੀ ਬਾਬਿਆਂ ਦੇ ਇਲਾਕੇ ਦਾ। ਆਓ ਸਾਹਮਣੇ Satnam, ਪਰ ਖੁਸ਼ੀ ਕੀ ਫੈਸਲਾ ਹੈ? ਵਾਹਿਗੁਰੂ ਸੀਚੇ ਵਾਲੀ ਹੈ ਕੁਲਵਿੰਦਰ ਸਿੰਘ ਫੈਸਲਾ।
ਪਾਊਗਾ ਕਬੱਡੀ।
ਲਓ, ਕਬੱਡੀਆਂ ਵਾਕਈ ਪੈ ਰਹੀਆਂ, ਉੱਡ ਉੱਡ ਕੇ ਮੁੰਡੇ ਕਬੱਡੀਆਂ ਪਾ ਰਹੇ ਐ। ਸਾਹਮਣੇ Makhan sandu ਮੱਖੀ ਕਲਾਂ ਵਾਲਾ, ਇੱਕ ਕਹਿੰਦੇ ਮੱਖਣ ਮੇਰੇ ਸੈਕੇ ਵਾਲਾ ਮਸ਼ਹੂਰ ਹੈ, ਪਰ ਆ ਫੂਲਾ ਸ਼ੁਸ਼ਕ ਵਾਲਾ ਹੈ, ਫੂਲਾ ਫੂਲਾ ਸ਼ੁਸ਼ਕ ਵਾਲਾ ਹੈ। ਇਹ ਵੀ ਕੋਸ਼ਿਸ਼ ਕਰ ਰਿਹਾ ਹੈ ਪਰ Makhan sandu ਮੱਖੀ ਕਲਾਂ ਦਾ ਇੱਕ ਤਗੜਾ ਪੁਆਇੰਟ ਜੋੜਦਾ ਹੋਇਆ ਹੈ ਕਿ ਖੂਨ ਵਾਲੇ ਮਾਰਦਾ ਤੇ ਫੜਕਣ ਦੌਰੇ, ਲਸ਼ ਲਸ਼ ਕਰਨ ਜਵਾਨੀਆਂ ਜੋ ਤੂਫਾਨੀ ਘੇਰੇ, ਆ ਤੀਰ ਕਮਾਨੋਂ ਛੁੱਟ ਪੈ ਹੁਣ ਕਿਹੜਾ ਮੋੜੇ, ਬਨਿੰਗ ਸਾਧਾਂ ਦੇ ਭੇੜ ਵਿੱਚ ਕੌਣ ਆਦਾ ਮੂਹਰੇ, ਸਾਧਾਂ ਦਾ ਭੇੜ ਹੈ, ਡਬਲ ਟੱਚ ਹੈ ਤੇ ਨੰਬਰ ਅਨੂ ਬੁੱਢੇ ਥੇ ਵਾਲਾ। ਇਹ ਵੀ ਬਿੱਟੂ ਦੁਕਾਨ ਕਬੱਡੀ ਕਲੱਬ ਨੇ ਜੋੜਦਾ ਹੋਇਆ ਕਿ ਲੋਕੀ ਖੜ ਖੜ ਗੱਲਾਂ ਕਰਦੇ ਬਿੱਟੂ ਦੁਕਾਨ ਦੀਆਂ, ਵਿੱਚ ਵਿਦੇਸ਼ਾਂ ਧੁੰਮਾਂ ਪਈਆਂ ਨੇ ਗੁਰਲਾਲ ਦੀਆਂ। ਇੱਕ ਪਾਸੇ ਬਿੱਟੂ ਦੁਕਾਨ ਕਲੱਬ ਹੈ ਤੇ ਦੂਸਰੇ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਸਪੋਰਟਸ ਕਲੱਬ ਦੀ ਟੀਮ ਹੈ।
ਤੇ ਪਟਾਲੇ ਦੇ ਪਿੰਨੀ ਨੇ ਇੱਕ ਲੱਖਾਂ ਜੰਗ ਜੋੜ ਦਿੱਤਾ ਹੈ। ਕਬੱਡੀ ਤੇ ਬੁਰਜ ਲੇਟਾਂ ਵਾਲਾ ਰਵੀ ਆ ਗਿਆ ਹੈ। ਇੱਕ ਪਾਸੇ ਕਹਿੰਦੇ ਡੌਲੇ ਤੇ ਟੈਟੂ ਹੈ ਨੌਜਵਾਨ ਦੇ ਤੇ ਛਾਤੀ ਤੇ ਨਾਂ ਲਿਖਾਏ ਹੋਏ ਆ ਦੋਨੋਂ ਪਾਸੇ। ਇਹ ਬਾਅਦ ਦੇ ਵਿੱਚ ਦੱਸਾਂਗੇ ਤੇ ਨਾਲ ਦੀ ਨਾਲ ਹੀ ਟੈਟੂ ਥੱਲੇ ਕੂਹਣੀ ਦੇ ਕੋਲ ਹੈ। ਦੁੱਗਾ ਵਾਲਾ ਖੁਸ਼ੀ ਮੇਰੇ ਵੀਰੋ ਦੁਨੀਆ ਦਾ ਮਹਾਨ ਹੈ, ਕਬੱਡੀ ਦਾ ਬ੍ਰੈਂਡਰ ਹੈ, ਕਬੱਡੀ ਦਾ ਮਾਣ ਹੈ ਔਰ ਜਿਹਦੇ ਨਾਲ ਗਰਾਊਂਡ ਭਰਿਆ ਭਰਿਆ ਲੱਗਦਾ ਦੁੱਗਾ ਵਾਲਾ ਖੁਸ਼ੀ ਉਹ ਕਬੱਡੀ ਦਾ ਖਿਡਾਰੀ ਹੈ। ਲਓ ਕੋਟੇ ਵਾਲਾ ਜੱਗਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਗੁਰਨੀਤ ਰੈਸਟੋਰੈਂਟ ਵਾਲੇ ਕਮਲ ਦਾ ਬਹੁਤ ਵੱਡਾ ਯੋਗਦਾਨ ਹੈ ਅੱਜ ਦੇ ਇਸ ਕਬੱਡੀ ਕੱਪ ਦੇ ਲਈ। ਲਓ ਅਗਲੀ ਕਬੱਡੀ ਕੋਟੇ ਵਾਲਾ ਜੱਗਾ ਜੂੜੇ ਤੇ ਚਿੱਟਾ ਰੁਮਾਲ ਬੰਨਿਆ ਹੋਇਆ ਹੈ। ਇਹਦੀ ਖੇਡ ਨੂੰ ਲੋਕਾਂ ਨੇ ਮੰਨਿਆ ਹੋਇਆ ਹੈ ਮੇਰੇ ਵੀਰੋ। ਕੋਟੇ ਵਾਲੇ ਜੱਗੇ ਦੀ ਕਬੱਡੀ ਤੇ ਹੱਥ ਲੱਗਿਆ ਸ਼ੂਸ਼ ਦੇਣਾ, ਜਿੰਨੀ ਕਮਾਈ ਆ ਗਈ ਕਬੱਡੀ ਤੇ ਲਾ ਦੇਣੀ ਹੈ। ਪਰ ਦੂਜੇ ਪਾਸੇ ਮੱਲਪੁਰ ਅੜਕਾਲਾ ਭੁੰਡੀ, ਇੱਕ ਪਾਸੇ ਕੱਦ ਕਾਠ ਥੋੜਾ ਜਿਹਾ ਮੇਰੇ ਵੀਰੋ ਸਮੱਧਰ ਹੈ, ਪਰ ਦੂਜੇ ਪਾਸੇ ਰਵੀ ਉੱਚੇ ਲੰਮੇ ਕੱਦ ਦੇ ਵਿੱਚ ਇੱਕ ਲੱਖਾਂ ਜੱਗ ਜੋੜ ਚੁੱਕਿਆ ਹੈ। ਪਰ Jagga kotte wala kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ।
ਇਹ Jagga kotte wala ਕਿ ਜੱਗਾ ਕਹਿੰਦੇ ਜਨੇਤਪੁਰੀਆ ਬੜਾ ਮਸ਼ਹੂਰ ਰਿਹਾ। ਇੱਕ ਉਹ ਜੱਗੇ ਦੇ ਚਰਚੇ ਲੋਕ ਗੀਤਾਂ 'ਚ ਹੁੰਦੇ ਐ ਕਿ ਜੱਗੇ ਜੱਟ ਦੇ ਕਬੂਤਰ ਚੀਨੀ, ਨਦੀਆਂ ਪਾਰ ਚੁੱਕਦੇ ਦਾਣੇ, ਰੱਬ ਦੀਆਂ ਲਿਖੀਆਂ ਨੂੰ ਰੱਬ ਜਾਣੇ। ਉਹ ਦਵਿੰਦਰ ਕਮਾਲਪੁਰੀਆ ਕਮਾਲ ਕਰਦਾ ਹੈ, ਪਰ ਜੱਗਾ ਸਿੰਘ ਸਰਦਾਰ ਕਿ ਸਿੰਘ ਮਾਰਦੇ ਠੋਕਰਾਂ, ਤਖਤਾਂ ਤਾਜਾਂ ਨੂੰ ਨਾ ਫੜ ਕਮਲੀਏ ਨਾ ਫੜ ਉੜਦਿਆਂ ਬਾਜਾਂ ਨੂੰ। ਆਹ ਮੁੰਡੇ ਨੇ ਬਾਜ ਬਣਵਾਇਆ ਹੈ ਕਿ ਬਾਜ ਬਾਜ ਹੋ ਗਈ ਬੱਲੀਏ, ਜਦੋਂ ਬਾਜ ਨੇ ਉਡਾਰੀ ਲਾਈ ਉਹ ਘੁੱਗੀਆਂ ਦੀ ਚੀਕ ਨਿਕਲੀ, ਜਦੋਂ ਪੰਜਿਆਂ 'ਚ ਨਾਗਣੀ ਫਸਾਈ। Satnam ਨੇ ਮੇਰੇ ਵੀਰੋ ਟਰਾਈ ਕੀਤੀ ਹੈ, ਪਰ ਟੈਕਨੀਕਲ ਪੁਆਇੰਟ ਇੱਕ ਬੱਧਨੀ ਵਾਲੇ ਕਿੰਦੇ ਨੇ ਜੋੜਿਆ ਹੈ। ਕੀਪੇ ਬੱਧਨੇ ਵਾਲੇ ਨੂੰ ਚੀਤੇ ਦਾ ਖਿਤਾਬ ਮਿਲਿਆ ਹੈ। ਪਿੰਦਰ ਬੱਧਨੀ ਦਾ ਬਹੁਤ ਵੱਡਾ ਨਾਮ ਰਿਹਾ ਹੈ। ਪਰ ਆ ਰਾਜਾ ਮੇਰੇ ਪੰਜਾਬੀ ਵੀਰੇ ਕਬੱਡੀ ਪਾਉਣ ਲਈ।